ਹਾਂ ਪੁੱਤ, ਕਿਹਨੂੰ ਮਿਲਣਾ?
ਪੂਰੇ ਨੂੰ ਮਿਲਣਾ ਜੀ। ਪੂਰਾ ਕਿੱਥੇ ਆ?
ਕਿਹਦਾ ਜਵਾਕ ਹੈ?
ਮਾਤਾ, ਜਵਾਕ ਜਬੂ ਕੋਈ ਨਹੀਂ, ਡੀਸੀ ਆ, ਸੰਗਰੂਰ ਤੋਂ ਆਇਆ ਮੈਂ। ਸਤਾਈ ਸਾਲ ਉਮਰ ਆ ਮੇਰੀ ਨਾਲੇ। ਵਾਹ, ਕਹੀ ਜਾਂਦੀ ਆ।
ਮੇਰੇ ਦੋਤੇ ਦਾ ਉਹ ਦੋਸਤ ਜਿਹਦੇ ਨਾਲ ਕਾਰ ਸਾਂਝੀ ਆ?
ਹਾਂ ਹਾਂ, ਹਰਮਨ ਦਾ ਫਰੈਂਡ ਆ ਮੈਂ, ਡੀਸੀ ਸੰਗਰੂਰ ਤੋਂ ਆਇਆ, ਗੱਡੀ ਲੈਣ ਆਇਆ।
ਉਹ ਮੈਂ ਮਰ ਜਾ, ਕਿਤੇ ਮੈਂ ਉੱਚ ਨੀਚ ਤਾਂ ਨਹੀਂ ਬੋਲਦਾ ਤੁਹਾਨੂੰ। ਅੱਛਾ, ਆ ਜਾਓ ਜੀ, ਆਓ ਆਓ।
ਚਲੋ।
ਹਾਂ। ਪਲੇਗ ਦੇ ਜਣੇ ਅੱਡੀਆਂ ਕੁੱਚੀ ਜਾਨਾ, ਬਾਹਰ ਡੀਸੀ ਆ ਗਿਆ, ਬਾਹਰ ਚ ਡੀਸੀ ਖੜਾ।
ਮਿਲਟਰੀ ਕਿ ਨਹੀਂ ਕਹਿਣਾ, ਮਿਲਟਰੀ ਲੈਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਧੁੱਪੀ ਲਾ ਰੱਖੀ ਆ?
ਇਹਦਾ ਤੜਕੀ ਕੱਢੀ ਜੀ ਅਸੀਂ, ਸਟਾਰਟ ਨਹੀਂ ਕਰੀ ਜੀ, ਰੋਡ ਕੀ ਕੱਢੀ ਅਸੀਂ ਨੇ ਬਾਰੇ।
ਅੱਛਾ।
ਹਾਂ, ਤਵਾ ਤਵੂ ਦਿੰਨੇ ਹੁੰਦੇ ਆ, ਮਾੜੀ ਮੋਟੀ ਕੱਢੀ ਅਸੀਂ।
ਅੱਛਾ।
ਹੋਰ ਤੁਸੀਂ ਦੱਸ ਕੀ ਨੇ ਆਏ ਜੀ?
ਅਸੀਂ ਤਾਂ ਰੋਜ਼ ਟਾਇਰ ਮਾਂਜੀ ਦੇ ਆ।
ਹੈ
ਬਸ ਮੂਡ ਬਣ ਕੇ ਆ ਗਏ।
ਚਲੋ ਧੰਨ ਭਾਗ ਸਾਡੇ ਸਾਡੇ ਨਗਰ ਚ ਆਏ ਹੋ ਅਸੀਂ। ਆ ਜਾਓ ਆ ਜਾਓ, ਅਸੀਂ ਅੰਦਰ ਬੈਠੋ, ਆ ਜਾਓ ਆ ਜਾਓ ਆ ਜਾਓ।
ਲੱਗ ਜਾ।
ਆ ਨੂੰ ਹੈ ਜੀ ਮੇਰੀ।
ਸਤਿ ਸ਼੍ਰੀ ਅਕਾਲ ਜੀ। ਪੜ੍ਹੀ ਲਿਖੀ ਬਹੁਤ ਹੈ।
ਹਾਂ, ਬੈਠੋ ਅੰਦਰ। ਬਦਾਮ ਬਦੂਮ ਮੰਗਾ ਲਓ ਮੇਰੇ ਸਾਲੀਓ ਨੂੰ ਜਿਹੜੇ ਸਾਹਮਣੇ ਮੈਂ ਕਾਜੂ ਕੁਜੂ ਮੰਗਾਓ।
ਅੱਛਾ, ਦੇਖਣ ਨੂੰ ਤਾਂ ਜਵਾਕ ਜਿਹਾ ਲੱਗਦਾ।
ਕੋਈ ਕੰਜਰ ਦੀ ਐ ਨਹੀਂ ਪਤਾ ਬਾਪ ਵਾਲੀ ਨੌਕਰੀ ਮਿਲੀ ਹੋਵੇ ਨੂੰ ਹੈ। ਕੱਦ ਚੀਜ਼ ਛੋਟਾ ਹੈ, ਰਤਬਾ ਬਹੁਤ ਵੱਡਾ, ਗੁੱਚੀ ਚੋਦੀ ਜ਼ਿਲ੍ਹੇ ਦਾ ਮਾਲਕ ਹੈ।
ਚਾਹ ਧਰ ਲੈ, ਮੈਂ ਆਉਂਦੀ ਹਾਂ।
ਉੱਚਾ ਨਹੀਂ ਮੋਨਾ ਬੋਲੇ ਬਸ।
ਤੂੰ ਵੀ ਨਾ ਬੋਲੀ।
ਬਾਹਰ ਮਿਲਟਰੀ ਖੜੀ ਹੂੰ ਮੈਨੂੰ ਲੱਗਦਾ।
ਨਾਲੇ ਬਾਬੇ ਨੂੰ ਮੰਨਦੇ ਹੋ?
ਹਾਂਜੀ, ਨਾਮ ਸ਼ਬਦ ਲਿਆ ਹੋਇਆ ਮੇਰਾ ਤਾਂ ਜੀ।
ਹਾਂ ਜੀ, ਇਹਨਾਂ ਨੇ ਜੀ ਨਾਮ ਸ਼ਬਦ ਲੈਤਾ ਘਰ ਦੀ ਨੇ ਜੀ। ਮੈਂ ਊਂ ਡੇਰੇ ਡੂਰੇ ਬਾਈ ਨਾਲ ਸੇਵਾ ਕਰਨੀ।
ਹੂੰ
ਅਸੀਂ ਤਾਂ ਮਹੀਨੇ 'ਚ ਚਾਰ ਪੰਜ ਦਿਨ ਲਾ ਕੇ ਆਉਣੇ ਨੇ ਵਧੀਆ ਜੀ, ਪੰਜ ਕੁ ਦਿਨ ਤਾਂ ਲਾਉਣੇ ਲਾਉਣੇ ਹੁੰਦੇ ਨੇ।
ਹੂੰ ਕਲੇਸ਼ ਕੂਸ ਵੀ ਬਹੁਤ ਨੇ।
ਹਾਂ ਚਲੋ ਜੀ, ਹੁੰਦੇ ਨੇ, ਪਰ ਉਹ ਕੌਤਕੀ ਨੇ, ਇਹ ਬਹੁਤ ਕੌਤਕ ਕਰਦੇ ਨੇ, ਬਹੁਤ ਭੱਦਰ ਪੁਰਸ਼ ਨੇ।
ਹੂੰ ਉਹਦਾ ਲੱਗਦਾ ਪਤਾ ਹੁਣ।
ਹੂੰ
ਚਲੋ ਆਪੋ ਆਪਣੀ ਸੋਚ ਆ, ਹੈਗਾ ਬੰਦਾ ਨੂੰ ਲੰਘਿਆ।
ਚਲੋ ਅੱਛਾ ਜੀ, ਮੈਂ ਤੁਹਾਨੂੰ ਐ ਕਹਿੰਦਾ ਸੀ, ਮੈਂ ਕਿਹਾ ਜੀ ਸਾਡੇ ਜਿਹੜੇ ਪਿੰਡ ਦੇ ਵਿੱਚ ਹੈਗੇ ਵਿਕਾਸ ਨਹੀਂ ਹੋ ਰਹੇ ਜਮਾਂ ਵੀ ਕੰਮ ਕਰਦੇ ਹੈ।
ਹੂੰ ਹੂੰ ਹੂੰ
ਤੁਸੀਂ ਐ ਦੇਖ ਲਓ, ਪੰਚਾਇਤ ਜਦੋਂ ਦੀ ਜਿੱਤੀ ਹੈ ਸਾਡੇ ਇੱਥੇ ਤੋਂ ਐ ਕਹਿੰਦੇ ਭੜੋਲੀਆਂ ਦੱਬ ਕੇ ਵੀ ਥੋੜੇ ਜਿਹੜੇ ਗੰਦੇ ਪਾਣੀ ਦੀ ਨਿਕਾਸੀ ਆ ਉਹ ਕੱਢ ਦਾਂਗੇ ਅਸੀਂ।
ਹੂੰ ਹੂੰ
ਜਦੋਂ ਮੀਂਹ ਪੈਣ ਲੱਗ ਜਾਂਦਾ, ਗਲੀਆਂ ਦਾ ਗੰਦਾ ਪਾਣੀ, ਗੰਦਾ ਨਾਲਾ ਐਨ ਘਰੇ ਆਉਂਦਾ ਜੀ, ਐਸ ਪੱਟ ਘਰੇ ਆ ਜਾਂਦਾ, ਮੁੜਿਆ ਆਉਂਦਾ।
ਬਾਬਾ, ਪਿੰਡੋਂ ਪਿੰਡ ਇਹੀ ਹਾਲ ਆ ਯਾਰ, ਇਹੀ ਹਾਲ ਆ ਪਿੰਡੋਂ ਪਿੰਡੀ।
ਹੂੰ ਅੱਛਾ,
ਹੂੰ ਤੇ ਇੱਕ ਆਹ ਆਪਣੀ ਗੱਡੀ ਕਿੰਨੇ ਕੁ ਦਿਨਾਂ ਦੀ ਖੜੀ ਆ ਉਰੇ?
ਗੱਡੀ ਤਾਂ ਜੀ
ਗੱਡੀ
ਹੂੰ
ਪੰਜ ਪੰਜ ਕੁ ਦਿਨ ਹੋਈ ਜੀ, ਪੰਜ ਚਾਰ ਦਿਨ ਨੇ ਬਸ ਹੋਏ ਹਾਲੇ।
ਪੰਜ ਚਾਰ ਦਿਨ ਹੋ ਗਏ।
ਪੱਕੀ ਗੱਲ ਆ?
ਹਾਂ
ਹਾਂਜੀ।
ਹਰਮਨ ਤਾਂ ਕਹਿੰਦਾ ਸੀ ਵੀ ਉਹਨਾਂ ਨੇ ਕਹਿੰਦਾ ਮੇਰੇ ਨਾਲ ਲੜਾਈ ਲੜੂਈ ਹੋ ਗਈ ਕੋਈ।
ਨਾ ਜੀ ਨਾ, ਤਿੰਨੋਂ ਕਾਲ ਜ਼ਮੀਨ ਲੜਾਈ ਨਹੀਂ ਹੋਈ ਸਾਡੀ ਕੋਈ ਜੀ।
ਨਹੀਂ ਨਹੀਂ,
ਹੂੰ
ਅਸੀਂ ਕਿਉਂ ਲੜਾਂਗੇ ਦੋਤੇ ਨਾਲ ਆਪਦੇ ਨਾਲ ਭਲਾ ਹੈ?
ਸਾਡਾ ਦੋਤਾ ਹੈ ਜੀ। ਹਾਂਜੀ,
ਉਹਦਾ ਗੱਡੀ ਜਿਹਦੀ ਇੱਥੇ ਗਰਮ ਹੋ ਗਈ ਗੇਟ ਮੂਹਰੇ ਆ ਕੇ, ਗੱਡੀ ਆਪਦੇ ਹੱਥੀ ਅੰਦਰ ਲਾ ਕੇ ਕਹਿੰਦਾ ਨਾ ਮੇਰੇ ਗੱਡੀ ਖੜੀ ਆ, ਮਾਂ ਖੜਾ ਦੇ ਭਾਈ ਹੈ।
ਕਹਿੰਦਾ ਸੀ ਲੈ ਜਾਊਂਗਾ ਪੰਜਾਂ ਚੌਂ ਦਿਨਾਂ ਤੱਕ।
ਹਾਂ, ਇਹ ਤਾਂ ਮੇਰੇ ਘਰ ਦੀ ਤੜਕੀ ਗੱਡੀ ਧੋਂਦੀ ਆ, ਟਾਇਰ ਟੂਰ ਧੋ ਕੇ ਖੜਾ ਆਉਂਦੇ ਆ ਤੜਕੀ, ਕੱਪੜਾ ਪਾਇਆ ਹੋਇਆ ਗੱਡੀ ਦੇ ਨੇ।
ਨਹੀਂ, ਮੈਂ ਤਾਂ ਇਹ ਸੁਣਿਆ ਸੀ ਵੀ ਵੀ ਉਹ ਉਹਦੇ ਨਾਲ ਲੜਾਈ ਹੋ ਗਈ, ਉਹਨੂੰ ਕੁੱਟ ਕੱਟ ਕੇ ਤੁਸੀਂ ਗੱਡੀ ਦੱਬ ਲਈ।
ਨਾ ਜੀ ਨਾ, ਮਤਲਬ ਹੀ ਨਹੀਂ ਹੈਗਾ ਹੈ। ਚੂਲੀ ਭਰ ਦੇਣਾ ਪਾਣੀ ਦੀ, ਨਿੰਮੋ ਨੇ ਵਾਲੀ ਗੱਲ ਹੈ ਜੀ। ਹੈ ਆਪਾਂ ਕੀ ਕਰਨੇ ਗੱਡੀ ਜੀ?
ਨਾਲੇ ਪਤਾ ਗੱਡੀ ਕਿਹਦੇ ਨਾਂ ਆ ਇਹ? ਮੇਰੇ ਨਾਂ ਆ ਗੱਡੀ।
ਅੱਛਾ।
ਚਲੋ ਜੀ।
ਹਾਂ।
ਹੈ ਸਾਨੂੰ ਸਾਨੂੰ ਪਤਾ ਨਹੀਂ ਜੀ।
ਹਾਂ, ਤੁਸੀਂ ਮਾਈ ਬਾਪ ਹੋ।
ਤੁਸੀਂ ਐਂ ਕਰੋ ਜੀ, ਆਹ ਲਓ ਚਾਬੀ ਹੈ। ਮੈਂ ਤਾਂ ਕੀ ਕਰਨੀ ਜੀ ਗੱਡੀ ਨਾ, ਮੈਨੂੰ ਆਵੇ ਨਾ ਕਰੇ ਹੈ। ਟੈਂਕੀ ਭਰਾ ਲਾਂਗੇ ਤੇਲ ਦੀ ਜੀ, ਇੱਥੋਂ ਭਰਾ ਲਾਂਗੇ ਤੇਲ ਹੈ।
ਹੂੰ
ਤੇ ਦੂਜੀ ਗੱਲ ਹੈ ਜੀ, ਮੈਂ ਕਹਿੰਦੀ ਮਹਾਂਮਾਰ ਜੀ, ਪੰਚਾਇਤੀ ਕੰਮ ਜੇ ਵਧੀਆ ਹੋਣ ਲੱਗ ਜਾਂਦੇ। ਇੱਕ ਤਾਂ ਜੀ ਲੀਲੇ ਕਾਰਡ ਨੇ ਉਹ ਕੱਟਤੇ ਲੋਕਾਂ ਦੇ, ਸਰਪੰਚ ਨੇ ਆਪ ਕੱਟੇ ਨੇ ਜੀ ਕਹਿ ਕੇ ਹੈ।
ਅੱਛਾ। ਹੂੰ
ਸ਼ਗਨ ਸਕੀਮ ਆ ਉਹ ਕੱਟਤੀ ਜੀ ਹੈ।
ਹੂੰ।
ਤੇ ਜਿਹੜੇ ਆਹ ਬਿਮਾਰੀਆਂ ਵਾਲੇ ਕਾਰਡ ਹੁੰਦੇ ਨੇ ਆਹ ਕੱਟਤੇ ਜੀ, ਉਹ ਨਹੀਂ ਬਣੇ ਜਮਾ ਵੀ ਜੀ ਹੈ।
ਆ ਇਲਾਜ ਵਾਲਾ ਕਾਰਡ ਨਹੀਂ ਬਣਾਇਆ ਸੀ, ਸਰਪੰਚ ਕੋਲ ਗੇੜੇ ਮਾਰੇ ਤੀਵੀਂ ਆਦਮੀ ਨੇ, ਸਿਆਣੇ ਬਿਆਣੇ।
ਕਣਕ ਵਾਲੇ, ਆਟਾ ਦਾਲ ਵਾਲੇ ਉਹ ਜਿਹੜੇ ਹੈਗੇ ਨੇ ਪਿੰਡ 'ਚ, ਜਿਹੜੇ ਚਾਰ ਉੱਚੇ ਵੱਡੇ ਘਰ ਨੇ ਉਹ ਤਾਂ ਬਣਾਤੇ ਜੀ।
ਹਾਂ।
ਜਿਹੜੇ ਭਾਈ ਕਿੱਲਾ ਦੋ ਕਿੱਲੇ ਨੇ ਉਹਦੇ ਬਣੇ ਨਹੀਂ ਹੈਗੇ ਜੀ। ਹੁਣ ਇਹਦਾ ਹੱਲ ਦੱਸੋ ਇਹਦਾ ਕੀ ਕਰੀਏ ਭਲਾ?
ਹੋਰ ਅਸੀਂ ਕਿ ਹਾਂ,
ਹੱਲ ਤਾਂ ਹੁਣ ਫਿਰ ਸਰਪੰਚ ਨਾਲ ਹੀ ਗੱਲ ਕਰ ਸਕਦੇ ਹੋ ਤੁਸੀਂ।
ਸਰਪੰਚ ਸੁਣਦਾ ਨਹੀਂ।
ਅੱਛਾ, ਸਰਪੰਚ ਹੀ ਕਰੂ ਜੀ ਇਹ ਗੱਲ?
ਹਾਂ, ਸਰਪੰਚ ਤਾਂ ਅਹ, ਸਭ ਸੁਣਦਾ ਨਹੀਂ ਹੈਗਾ।
ਸਰਪੰਚ ਹੀ ਕਰੂ ਜੀ ਤਾਂ।
ਅੱਛਾ ਅੱਛਾ, ਮਤਲਬ ਇਹ ਸਰਕਾਰਾਂ ਦੇ ਕੰਮ ਉਹ ਪ੍ਰੈਸ਼ਰ ਨਹੀਂ ਪਾਉਂਦੇ ਹਨਾ ਜੀ ਆਪਾਂ।
ਹਾਂ,
ਨਾ ਨਾ, ਜਮਾ ਨਹੀਂ। ਇਹ ਤਾਂ ਫਿਰ ਸਰਪੰਚ ਦੇ ਹਿੱਸੇ ਆਇਆ ਨਾ ਕੰਮ ਇਹ, ਸਰਪੰਚ ਨੇ ਮਿਲੂਗਾ ਕੰਮਾਂ ਨੂੰ ਜੀ।
ਹੂੰ, ਇਹ ਤਾਂ ਗੱਲ ਹੈਗੀ ਜੀ, ਜਮਾ ਗੱਲ ਸਹੀ ਹੈ ਬਸ।
ਮਿੱਠਾ ਵੀ ਖਾ ਲਓ।
ਹੂੰ ਕੋਈ
ਹੈਂ, ਲੈ ਲਓ ਜੀ ਆਹ ਆਹ
ਹਾਂ, ਮਿੱਠਾ ਵੀ ਖਾ ਲਓ।
ਨਾ ਕੋਈ।
ਬਦਾਨਾ ਸਮਾਂ ਜੇ ਤੁਸੀਂ ਦੱਸ ਕੇ ਆਉਂਦੇ, ਅਸੀਂ ਉਹ ਅਸੀਂ ਪ੍ਰਬੰਧ ਵਧੀਆ ਕਰਦੇ ਹੋਰ ਹੈ।
ਹੋਰ ਹਾਂ,
ਚੱਲ ਜਦੋਂ ਸਾਡੇ
ਹੂੰ
ਹੋਰ ਪੰਜ ਚਾਰ ਬੰਦੇ ਬੁਲਾ ਕੇ ਅਸੀਂ।
ਗਰੀਬਾਂ ਸੁੱਕਾ ਭੁੱਕਾ ਹੈਗਾ ਉਹ ਵੀ ਬਸ ਠੀਕ ਹੈ।
ਹੂੰ
ਤੇ ਮੈਂ ਕਹਿੰਦਾ ਸੀ ਤੁਹਾਨੂੰ ਮਹਾ ਜੀ, ਤੁਹਾਡੇ ਕਰਨ ਵਾਲਾ ਕੰਮ ਹੈ ਇੱਕ, ਜੇ ਕਰ ਲਓ।
ਹਾਂ ਹਾਂ, ਬੋਲੋ ਜੀ, ਬੋਲੋ।
ਇੱਕ ਨਾ ਗਰੀਬ ਪਰਿਵਾਰ ਦੀ ਲੜਕੀ ਹੈ ਹੈ ਤੇ ਸਿਰ ਤੇ ਪਿਓ ਹੈ ਨਹੀਂਗਾ।
ਹੂੰ
ਜੇ ਉਹ ਪਰਿਵਾਰੀ ਦੀ ਨੌਕਰੀ ਨੌਕਰੀ ਪਰਿਵਾਰੀ ਨਹੀਂ, ਚਲੋ ਮੈਂ ਕਹਿੰਦਾ ਉਹ ਨੌਕਰੀ ਅੜਕ ਦੇ ਕਿਤੇ ਨਾ ਕਿਤੇ ਹੈ,
ਹੂੰ ਹੂੰ
ਸਰਕਾਰੀ।
ਪੁੰਨ ਵਾਲਾ ਕੰਮ ਹੈ ਕੋਈ।
ਕੋਈ ਨਹੀਂ ਜੀ, ਕਰ ਲਾਂਗੇ ਬੰਦਾ ਪਤਾ ਆਪਾਂ ਵਿੱਚ ਪਵਾ ਕੇ ਕਰ ਦਾਂਗੇ ਕੋਈ ਹੀਲਾ ਆਪਣਾ, ਲਵਾ ਦਾਂਗੇ ਕੋਈ ਨੌਕਰੀ ਤੇ ਪ੍ਰਾਈਵੇਟ ਤੇ।
ਨਹੀਂ, ਪ੍ਰਾਈਵੇਟ ਤਾਂ ਖੈਰ ਕਿੱਥੇ ਸਾਰਾ ਮਤਲਬ ਦੋ ਚਾਰ ਹਜ਼ਾਰ ਦੇ ਪ੍ਰਾਈਵੇਟ ਵਾਲਾ। ਤੁਸੀਂ ਤਾਂ ਵੀ ਐਂ ਲਾ ਲਓ ਵੀ ਜੇ ਸਰਕਾਰੀ ਮਿਲ ਜੇ, ਸਰਕਾਰੀ ਵਰਗੀ ਰੀਸ ਨਹੀਂ ਕੋਈ ਹੈਗੀ।
ਅਸੀਂ ਤਾਂ ਆਪ ਪ੍ਰਾਈਵੇਟ ਹਾਂ। ਹੂੰ
ਕਾਹਨੂੰ ਟਿਚਰਾ ਕਰਦੇ ਨੇ ਗਰੀਬਾਂ ਨਾਲ ਹੈ? ਮੈਂ ਤਾਂ ਹੁਣ ਬੜਾ ਬੰਦਾ ਗੂਠੇ ਵਾਲਾ ਭਲਾ ਕਦੇ ਡੀਸੀ ਵੀ ਪ੍ਰਾਈਵੇਟ ਹੋਏ ਨੇ ਜੀ ਕਦੇ?
ਸਾਨੂੰ ਇੰਨਾ ਤਾਂ ਪਤਾ ਆ।
ਹੈ ਹੈ ਡੀਸੀ ਤਾਂ ਸਰਕਾਰੀ ਹੁੰਦੇ ਨੇ ਜੀ। ਹੈ
ਉਹ ਬਾਬਾ, ਕਿਹੜਾ ਡੀਸੀ ਸਮਝੀ ਜਾਂਦਾ ਤੂੰ ਮੈਨੂੰ?
ਸੰਗਰੂਰ ਵਾਲਾ ਡੀਸੀ, ਉਹ ਜਿਹੜਾ ਜ਼ਿਲ੍ਹੇ ਦਾ ਮਾਲਕ ਹੈ ਜੀ ਉਹ।
ਉਹ ਮੈਂ ਤਾਂ ਨਾਂਗਲੇ ਵਾਲਾ ਕੁਲਵੰਤ ਡੀਸੀ ਆ। ਉਹ ਸਾਰੇ ਪਿੰਡ ਵਾਲੇ ਮੈਨੂੰ ਡੀਸੀ ਡੀਸੀ ਕਹਿੰਦੇ ਨੇ। ਉਹ ਮੈਂ ਤਾਂ ਹਰਮਨ ਦਾ ਦੋਸਤ ਹਾਂ, ਇਕੱਠੇ ਬਿਜ਼ਨਸ ਕਰਦੇ ਅਸੀਂ।
ਬਿਜ਼ਨਸ?
ਹਾਂ।
ਕੰਮ ਕੀ ਕਰਦੇ ਹੋ ਫਿਰ ਤੁਸੀਂ?
ਉਹ ਆਹੀ ਪੈਸੇ ਲਵਾਉਣੇ ਆ ਲੋਕਾਂ ਦੇ ਕੰਪਨੀ 'ਚ, ਡਬਲ ਕਰਦੇ ਆ।
ਸਰਕਾਰੀ ਮੁਲਾਜ਼ਮ ਨਹੀਂ ਹੈਗੇ ਤੁਸੀਂ?
ਨਾ ਨਾ, ਉਹਦਾ ਡੀਸੀ ਡੀਸੀ ਮੈਨੂੰ ਪਿੰਡ 'ਚ ਕਹਿੰਦੇ ਨੇ, ਕੁਲਵੰਤ ਡੀਸੀ, ਕੁਲਵੰਤ ਡੀਸੀ। ਮੈਂ ਤਾਂ ਉਹ ਡੀਸੀ ਆ ਬਾਬਾ, ਤੂੰ ਤਾਂ ਉਹੀ ਭੁਲੇਖੇ 'ਚ ਰਹਿ ਗਿਆ। ਹੂੰ
ਠੀਕ ਹੈ।
ਚਾਹ ਤਾਂ ਪੀ ਲੈ।
ਚਾਹ ਪੀ ਲੈਣੇ ਜੀ ਕੋਈ।
ਆਉਣਾ ਮੈਂ, ਆਉਣਾ ਜੀ, ਆਉਣਾ, ਇੱਕ ਮਿੰਟ ਫਿਰ ਆਉਣਾ
ਤੂੰ ਵੀ ਤਾਂ ਚਾਹ ਪੀ ਲੈ।
ਬੇਬੇ, ਬਦਾਮ ਪੈਕਟ ਵਾਲੇ ਨੇ ਕਿ ਖੁੱਲੇ ਨੇ?
ਮਿਲੇ ਖੜੇ ਨੇ ਬਦਾਮ, ਤੇਰੀ ਜਾਨ ਬਚ ਜਾ ਇੰਨਾ ਥੋੜਾ।
ਸਵਾਦੇ ਬਹੁਤ ਨੇ, ਨੂਣ ਪਾਏ।
ਜੀ। ਮੈਂ ਬੱਚੀ ਦੀ ਡਾਂਗ ਨੇ ਜੀ ਮੈਂ ਪਰ ਮਾਰਾ
ਖੜ ਜਾ, ਖੜ ਜਾ ਬੈਰੀਆ, ਉਹਦਾ ਚੂਲਾ ਤੋੜਨਾ, ਤੂੰ ਮੁੰਡਾ ਮਾਰਨਾ।
ਫੁੱਦੂ ਬਣਾ ਰੱਖਿਆ ਮੇਰੇ ਸਲੇ ਚੀਜ਼ਲੇ ਨੇ ਹੈ।
ਉਹ ਜੇ ਮਾਰਤਾ ਖੂਨ ਗਲ ਪੈ ਜਾਊਗਾ, ਅੱਗੇ ਅਸੀਂ ਘੱਟ ਥੱਲੇ ਹੋਏ ਆ।
ਖੂਨ ਗਲ ਪੈ ਦੂ ਕਿੱਥੇ, ਢਾਈ ਸੌ ਦੇ ਬਦਾਮ ਖਾ ਗਿਆ ਗਾਹਾਂ ਇਹ।
ਬਦਾਮ ਨਾ ਲਿਆ ਕੇ ਰੱਖਦਾ, ਚੁੱਪ ਕਰ ਜਾ।
ਉਹ ਮਰ ਪਈ ਦੇ ਡੰਡੇ ਦੀ, ਬਾਹਰ ਨਿਕਲ ਓਏ।
ਮੈਂ ਮੇਰੀ ਗੱਲ ਤਾਂ ਸੁਣ ਲੈ।
ਬਾਹਰ ਚੱਲ ਚੱਲ ਬਾਹਰ।
ਕੀ ਹੋ ਗਿਆ
ਖੜ ਜਾ।
ਦੋ ਬਣਾ ਰੱਖਿਆ ਤੁਸੀਂ ਨੇ ਹੈ ਮੇਰੇ ਸਾਲੇ ਦਾ।
ਉਹ ਮੇਰੀ ਗੱਲ ਤਾਂ ਸੁਣ ਲੈ, ਜਾ ਤੂੰ ਵੀਰੇ, ਤੂੰ ਸਮਝ, ਛੱਡ ਦੇ,
ਖੜ ਜਾ, ਖੜ ਜਾ, ਖੜ ਜਾ। ਕਿਹੜਾ ਡੀਸੀ ਤੂੰ ਹੈ?
ਕੁਲਵੰਤ ਡੀਸੀ?
ਭਲਾ ਪਟਿਆਲੇ ਵਾਲਾ ਕਿ ਸਰਹੰਦ ਵਾਲਾ ਹੈ?
ਬਸ ਕਰ, ਮੇਰੀ ਗੱਲ ਸੁਣ ਲੈ। ਬੱਬੂ ਦੇ ਪਾਪਾ,
ਮੇਰੇ ਸਾਲਾ ਢਾਈ ਸੌ ਦੇ ਬਦਾਮ ਖਾ ਗਿਆ, ਚਬਰ ਚਬਰ ਖਾਈ ਜਾਂਦਾ।
ਚੁੱਕ ਪਰ। ਪਾਪਾ ਜੀ ਨਾ ਮਾਰੋ।
ਇਹਦਾ ਡੀਸੀ ਲੱਗਿਆ ਮੈਂ ਹੂੰ?
ਪ੍ਰੀਤ, ਆ ਚੱਕ ਲੈ। ਮੇਰੀ ਤਾਂ ਗੱਲ ਸੁਣ ਲੈ, ਮੇਰੀ ਗੱਲ ਸੁਣ, ਮੇਰੀ ਗੱਲ।
ਫਲਾਈ ਤੰਗਲੀ ਮੈਨੂੰ ਮੇਰੀ ਡਾਂਸ ਕਰੀ ਜੇ ਮੈਂ।
ਜਾ ਭੱਜ ਕੰਜਰਾ, ਖੜ ਜਾ।
ਖੜ ਜਾ ਤੇਰੀ ਨੂੰ।
ਵੇ ਮਰ ਜਾ। ਪਾਪਾ ਜੀ, ਰਹਿਣ ਦੋ। ਹਾਏ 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 ਹਾਏ, ਕਿਵੇਂ ਆਕੜ ਆਕੜ ਤੁਰਦਾ।
ਨਾਲੇ ਹੋਰ।
ਰਮਣ, ਉਹ ਭੱਜ ਲੈ, ਭੱਜ ਲੈ, ਛੇਤੀ ਕਰ।
ਕੀ ਬਣਿਆ ਹੁਣ?
ਹੈ
ਕੀ ਬਣਿਆ?
ਉਹਦਾ ਗਾਹ ਪਾਤਾ ਯਾਰ ਕੁੱਟ ਕੁੱਟ ਕੇ।
ਮਿਲੂਗੀ ਗੱਡੀ?
ਤੂੰ ਗੱਡੀ ਭਾਲਦਾ, ਜਿਹੜਾ ਹਿਸਾਬ ਕਿਤਾਬ ਉਹਨਾਂ ਦਾ ਗੱਡੀ ਗੁੱਡੀ ਨਹੀਂ ਮਿਲਦੀ ਬਈ, ਉਹਦੇ ਤਾਂ ਡਾਂਗ ਵੀ ਉਧਾਰ ਕਰਨ ਵਾਲਾ ਤੈ ਜਾ। ਭੱਜ ਲੈ ਤੂੰ ਬਾਈ ਬਣ ਕੇ, ਮੈਨੂੰ ਤਾਂ ਡਰ ਲੱਗਦਾ।
ਵੜ ਗਿਆ ਮੇਰਾ ਸਾਲਾ ਸੋਲਾਂ ਲੱਖ ਖੂਹ ਚ।